ਸੁਖਮਨੀ ਸਾਹਿਬ ਪੜ੍ਹਦੇ ਆ ਕੋਈ ਤੁਹਾਡੇ? ਸੁੱਖਮਨੀ ਸਾਹਿਬ ਦੇ ਪਾਠ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਆ ਤੈਨੂੰ ਦੱਸਾਂ ਰੱਬ ਨੇ ਕੀ ਕੀ ਦਿੱਤਾ ਤੈਨੂੰ। ਮਹਾਰਾਜ ਕਹਿੰਦੇ ਆ, ਜੇ ਪ੍ਰਸਾਦ ਸੁਣੈ ਕਰਨ ਨਾਦ। ਤੁਹਾਨੂੰ ਸਾਰਿਆਂ ਨੂੰ ਸੁਣਦਾ ਪਿਆ ਜੋ ਮੈਂ ਬੋਲਦਾ? ਕਈ ਦੁਨੀਆ 'ਚ ਐਸੇ ਲੋਕ ਹੈਗੇ ਜਿਹਨਾਂ ਨੂੰ ਨਹੀਂ ਸੁਣਦਾ, ਹੈਗੇ ਕਿ ਨਹੀਂ? ਇਹ ਜਿਹੜਾ ਸੁਣਦੇ ਪਏ ਆ, ਇਹਦੇ ਤੇ ਕੋਈ ਜ਼ੋਰ ਤੇ ਨਹੀਂ। ਜੇ ਉਹ ਬਹਿਰੇ ਵੀ ਕਰਕੇ ਭੇਜ ਦਿੰਦਾ, ਕੋਈ ਜ਼ੋਰ ਸੀ ਉਹਦੇ ਅੱਗੇ? ਫਿਰ ਦਿੱਤਾ ਹੀ ਆ ਨਾ। ਪ੍ਰਸਾਦ ਪੇਖੈ ਬਿਸਮਾਦ, ਅੱਖਾਂ ਨਾਲ ਦੇਖਦਾ ਪਿਆ ਸਭ ਕੁਝ। ਜੇ ਨਾ ਵੀ ਇੱਕ ਅੱਖ ਦਿੰਦਾ ਤੇ ਕੀ ਕਰ ਲੈਣਾ ਸੀ? ਧਰਨਾ ਲਾ ਲੈਣਾ ਸੀ। ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਆ ਜਿਹੜੀ ਥੋੜ੍ਹੀ ਥੋੜ੍ਹੀ ਜ਼ੁਬਾਨ ਚੱਲਦੀ ਹੈ ਨਾ, ਜੇ ਵੀ ਕਿਹਦੀ ਕਿਰਪਾ ਨਾਲ ਚੱਲਣ ਡਈ ਹੈ? ਜੇ ਨਾ ਚਲਾਉਂਦਾ ਤੇ ਫਿਰ। ਜੇ ਪ੍ਰਸਾਦ ਸੁਖ ਸਹਿਜੇ ਬਸਨਾ, ਮਾੜਾ ਚੰਗਾ ਘਰ ਦਿੱਤਾ ਹੈ ਨਾ, ਛੱਤ ਦਿੱਤੀ ਹੈ ਨਾ, ਕਈ ਲੋਕ ਨੇ ਜਿਹੜੇ ਸੜਕਾਂ ਤੇ ਤੁਰੇ ਫਿਰਦੇ। ਜੇ ਪ੍ਰਸਾਦ ਹਸਤ ਕਰ ਚਲੇ, ਆ ਪੈਰ ਚੱਲਦੇ ਪਏ ਆ, ਤੁਹਾਡੇ ਵੀ ਚੱਲਦੇ ਆ, ਕਈਆਂ ਦੇ ਨਹੀਂ ਵੀ ਚੱਲਦੇ, ਚੱਲਦੇ ਪਏ ਆ ਨਾ, ਹਸਤ ਕਰ। ਜੇ ਪ੍ਰਸਾਦ ਸੰਪੂਰਨ ਫਲੇ, ਫਲਦੇ ਪਏ ਆ, ਵੇਖੋ ਸਰੀਰ ਫਲਦਾ ਪਿਆ ਹੈ, ਪ੍ਰਸ਼ਾਦਾ ਛਕਦੇ ਆ, ਪਚਦਾ ਆ, ਵੱਧਦੇ ਪਏ ਆ। ਜੇ ਪ੍ਰਸਾਦ ਪਰਮ ਗਤ ਪਾਵੇ, ਅਗਲੀ ਅਵਸਥਾ ਪਰਮ ਗਤੀ ਦੀ, ਜਿਹਦੀ ਕਿਰਪਾ ਨਾਲ ਤੈਨੂੰ ਗਤੀ ਮਿਲਦੀ ਹੈ 84 ਲੱਖ ਤੋਂ ਬਾਅਦ। ਜੇ ਪ੍ਰਸਾਦ ਸੁਖ ਸਹਿਜ ਸਮਾਵੇ, ਜਿੱਥੇ ਤੂੰ ਸਹਿਜ ਦੀ ਅਵਸਥਾ 'ਚ ਜਾਣਾ ਚਾਹੇ। ਕਦੇ ਇਹ ਚੀਜ਼ਾਂ ਲੈ ਕੇ ਕਦੇ ਪਰਮੇਸ਼ਰ ਦਾ ਧੰਨਵਾਦ ਕੀਤਾ? ਸਵੇਰੇ ਉੱਠਦਿਆਂ ਸਾਰ ਵੀ ਸੱਚੇ ਪਾਤਸ਼ਾਹ ਤੇਰਾ ਸ਼ੁਕਰਾਨਾ ਹੈ, ਤੂੰ ਮੈਨੂੰ ਇੰਨਾ ਕੁਝ ਦਿੱਤਾ।